ਪਿਆ ਪੈ ਗਿਆ ਸੀ ਸਾਰੀ ਸਾਰੀ ਸਾਰੀ
ਹੂੰ।
ਯਾਰ ਨੀਲੀ ਨਹੀਂ ਕਰ ਰਹੀ ਤੇ ਜਮੀ ਉੱਤੇ।
ਇਸੇ ਦੀ ਹੈ। ਆ ਦੇਖੋ, ਆਹੀ ਮੁੜ ਰਿਹਾ ਇਹ ਆ ਰਿਹਾ। ਹਾਂ ਹਾਂ, ਚੱਕ ਬਈ।
ਚੈਨ ਓਏ, ਚੈਨ ਓਏ, ਉਹ ਚੈਨ ਆ, ਕਬੂਤਰ ਆ ਗਿਆ ਬਾਈ ਓਏ।
ਲੋ ਵੀ।
ਚੈਨ ਹੋ ਰਿਹਾ।
ਪਿੰਡ
ਕਾਲੀ
ਮਹਿਲਾਂ ਖੜੇ ਵਾਲੇ ਕੋਠੇ 'ਚ।
ਲਾਲ ਟੂਸਾ ਆ ਜਾਂਦਾ ਆ ਦੇਖਿਆ ਸੁੱਖੀ ਕਬੂਤਰ ਆ ਗਿਆ ਓਏ।
ਪੈਂਦੇ ਨੇ ਪੰਜਾਲੇ।
ਆ ਦੇ ਦੇਖਿਆ ਆ ਦੇ ਟੂਸੇ ਵਾਲਾ ਰੰਗ ਜਿਹੜੀ ਹੜੇ ਨਿਗਾਹ ਮਾਰੀ, ਤੁਸੀਂ ਮਾਰੋ ਨਿਗਾਹ ਨਾਲੇ। ਮੁੜੂ ਆਹ ਰਹੀ ਜੀ ਯਾਰ ਇੱਥੇ ਦੇਖ ਆ ਕੇ ਇੱਥੇ ਕਬੂਤਰ ਆ ਗਿਆ ਯਾਰ। ਦੇਖ ਰਿਹਾ ਦੇਖ ਰਿਹਾ ਮੈਂ। ਬੈਠਾ ਰਹਿਣ ਦੇ ਬਾਈ, ਕੋਈ ਨਾ ਯਾਰ। ਆ ਗਿਆ ਆ ਗਿਆ ਆ ਗਿਆ ਤੇ ਆ ਗਿਆ ਸਾਹਮਣੇ ਆ ਦੇ ਕਾਕੇ, ਆ ਗਿਆ ਆ ਗਿਆ।
ਠੀਕ ਆ ਠੀਕ ਆ ਵੀਰੇ।
ਰੱਖ ਲੈ ਜਾ ਕੇ।
ਚੱਕ ਬਈ, ਚੱਕ ਬਈ, ਚੱਕ ਬਈ, ਚੱਕ ਬਈ, ਪੈਂਦੇ ਨੇ ਪੰਜਾਲੇ।
ਉੱਪਰ ਹੀ ਆ, ਉੱਪਰ ਹੀ ਆ, ਉੱਪਰ ਹੀ ਆ। ਪੌੜੀ ਹੈਗੀ ਆ, ਪੌੜੀ ਹੈਗੀ ਆ।
ਉਹ ਤੂੰ ਜਾਓ ਤਾਂ ਸਹੀ ਯਾਰ, ਪਹਿਲਾਂ ਸਾਰਾ ਕੁਝ ਬਣ ਜਾਣਾ। ਪੂਰੋਂ ਲੱਗੇ ਪੌੜੀ ਪਾ ਜੇ ਇੱਥੇ ਪੌੜੀ ਪਈ ਮੋਟਰ ਤੇ ਟੰਗ ਕੇ ਲੈ ਜਾਓ। ਯਾਰ ਇਹ ਸਾਡੇ ਆ ਯਾਰ ਇਹ ਸਟੈਂਡ ਕਾਲੀ ਕੋਠੀ ਇੱਥੇ ਵੀ ਵਿੱਚ ਵੇਗੀ। ਹਾਂ, ਬਸ ਇਹ ਤੇ ਹੁੰਦੀ ਜਿਹੜੀ ਐ ਨਹੀਂ ਕਰਿਆ ਪੁੱਤਰ ਕੋ ਨਹੀਂ ਕਰੀ ਹੋਈ, ਇਹ ਪੁੱਤਰ ਕੋ ਨਹੀਂ ਵਾਲੇ ਬਸ ਚੱਕ ਨਾਲੇ ਆਏ ਨਾਲੇ ਇਹਨੂੰ ਚੱਕ ਲੈਣਗੇ।
ਇੱਕ ਹੋਰ ਚੱਕ।
ਤਿੰਨ ਹੋਰ।
ਤਿੰਨ ਵਜ ਗਏ ਉਰੇ ਬਈ। ਕਿਹੜਾ ਪਿੰਡ ਹੈ? ਮਹਿਲਾਂ ਕੋਠੇ।
ਲੈ ਲਓ।
ਹਾਂਜੀ, ਕਿੰਨੇ ਵਜੇ ਨਿਬੜੂ ਚੜੇ ਬਾਜੀ?
ਪਤਾ ਨਹੀਂ ਬਾਬਾ, ਸਾਢੇ ਚਾਰ ਵੀ ਵੱਜ ਸਕਦੇ ਨੇ, ਪੰਜ
ਦੱਸੋ ਦੱਸੋ ਆਪਦੀ ਆਪਦੀ ਰਾਏ ਤਾਂ ਦਿਓ ਯਾਰ, ਕਿੰਨੇ ਵਜੇ ਨਿਬੜੂ?
ਪੰਜ ਵਜੇ ਬਾਬਾ। ਪੰਜ ਵਜੇ ਨਿਬੜੂਗੀ ਯਾਰ।
ਪੱਕੀ ਗੱਲ ਹੈ? ਲੈ ਵੀ ਦੇਖਦੇ ਕਿੰਨੇ ਵਜੇ ਨਿਬੜਦੀ ਹੈ।
ਦੇਖ ਉੱਪਰ ਆ, ਦੇਖ ਹਰਖ ਕੇ ਉੱਪਰ, ਹਰਖ ਕੇ ਉੱਪਰ ਆ ਦੇਖ।
ਕਿੰਨੇ ਉੱਡਦੇ? ਪੈਂ- ਪੈਂਤੀ ਕਿ ਅਠੱਤੀ?
ਅਠੱਤੀ ਉੱਡੇ ਸੀ।
ਅਠੱਤੀ ਉੱਡਦੀ।
ਦੋ ਘੱਟ ਚਾਲੀ।
ਦੋ ਘੱਟ ਚਾਲੀ ਉੱਡਦੇ ਵੀ ਮਹਿਲਾਂ ਕੋਠਿਆਂ 'ਚ। ਤੇ ਹੁਣ ਕਿ
ਚਾਰ ਪੰਜ ਛੇ ਸੱਤ ਅੱਠ ਨੌਂ ਦਸ ਬਾਰਾਂ ਕਬੂਤਰ ਫਿਰਦੇ ਨੇ।
ਕਿੰਨੇ ਵੱਜ ਗਏ?
ਚਾਰ ਵੱਜ ਗਏ, ਚਾਰ ਵਜੇ ਦੋ।
ਚਾਰ ਵਜੇ ਦੀ ਅਪਡੇਟ ਆ ਬਈ। ਦਸ ਬਾਰਾਂ ਕਬੂਤਰ ਜੇ ਫਿਰਦੇ ਹੈਗੇ, ਅਠੱਤੀ ਉੱਡਦੇ। ਹੁਣ ਦੇਖਦੇ ਦੁਬਾਰਾ ਕਿੰਨੇ ਬਹਿੰਦੇ, ਕੀ ਗੱਲਬਾਤ ਹੈਗੀ।
ਮਹਿਲਾਂ ਕੋਠੇ ਦੀ ਸਾਰੀ ਅਪਡੇਟ ਦੇਵਾਂਗੇ। ਅੱਜ ਲੰਘੇ ਹੋਏ ਤੇ ਬਈ ਪਹਿਲਾਂ ਭੋਗ ਤੇ, ਉਧਰੋਂ ਉਰੇ ਆ ਗਏ ਬਾਜੀ ਦੇਖਣ, ਨਾਲੇ ਮਾਂ ਮਨੋਰੰਜਨ ਹੋ ਜਾਊਗਾ, ਨਾਲੇ ਵੀਡੀਓ ਬਣਾਇਆ ਕੋਈ, ਨਾਲੇ ਰੱਬੀ ਰੂਹਾਂ ਦਿਖਾਵਾਂਗੇ ਤੁਹਾਨੂੰ। ਆ ਦੇਖੋ ਰੱਬੀ ਰੂਹਾਂ, ਦਰਸ਼ਨ ਮੇਲੇ ਮਸੀਂ ਹੁੰਦੇ ਨੇ।
ਅੱਛਾ, ਕੀ ਹਾਲ ਆ? ਮੈਨੂੰ ਤਾਂ ਪੀ ਲੈਣ ਦੇ ਉੱਠਦਾ ਭਰਨਾ।
ਬਾਰਾਂ ਸੌ ਮੁੱਢ ਨੂੰ ਉੱਡਦੇ ਨਾ?
ਹਾਂਜੀ, ਬਾਰਾਂ ਸੌ ਜੀ।
ਬਾਰਾਂ ਸੌ ਮੁੱਢ ਨੂੰ ਉੱਡੇ ਹੋਏ ਨੇ ਬਈ। ਦੇਖਦੇ ਆ ਕੀ ਬਣਦਾ ਹੈਗਾ।
ਬਾਰਾਂ ਵੀਟੀਆਂ ਕਿੱਥੇ
ਨਿਗਾਹ ਰੱਖੋ, ਨਿਗਾਹ ਕਿੱਥੇ ਜੇ ਖੜਦੇ ਨੇ ਉਹਦੇ ਚ।
ਉੱਚੇ ਉੱਡੂ ਉਹਨਾਂ ਦੇ ਉੱਡੂ।
ਚੱਕਰ ਫੜ ਗਿਆ, ਅੱਗੇ ਬੈਠਣ ਫੇਰ ਆ ਕੇ।
ਹਾਂ ਬਈ।
ਕੁਛ ਨਹੀਂ ਹੁੰਦਾ।
ਦੁਬਾਰੇ ਫੇਰ ਆ ਕੇ ਕਲੱਚ ਹੋ ਗਿਆ ਕਬੂਤਰਾਂ।
ਇਹ ਤਾਂ ਮੋਰ ਦਾ।
ਉਹਨੇ ਡਾਤਾ ਡੱਡਾ ਮਾਰ ਕੇ।
ਡਾਇਆ ਡਾਇਆ
ਹਾਂ।
ਹੋਰ ਯਾਰ, ਗਲਤ ਉਹਦੇ ਵਾਸਤੇ।
ਤੂੰ ਬੰਦਾ ਲੈ ਗਿਆ ਨਾਲ ਥੱਲੇ ਉੱਠਿਆ, ਉਹ ਫੋਨ ਫਾਨ ਕਰਦਾ ਕਹਿੰਦਾ।
ਓ ਬਸ ਕਰ।
ਲਓ ਵੀ, ਆ ਵੀ ਲਟ ਲਿਆ।
ਹਾਂ, ਠੀਕ ਹੈ।
ਲਾਡੀ ਓਏ, ਪੂਰੇ ਆ ਜਾ ਓਏ, ਆਪਣੇ ਥੱਲੇ ਹੋ ਜਾ, ਭੱਜ ਥੱਲੇ ਹੋ ਜਾ, ਤੂੰ ਤਾਂ ਮਾਫੀ ਰਹੂੰਗਾ। ਬਾਈ ਠੀਕ ਆ, ਭੱਜ ਉਹ।
ਕਿਹੜੇ ਦਿੰਦਾ ਨਹੀਂ ਇਧਰ ਚਮਕਾ ਦੋ।
ਉਹਨੂੰ ਤਾਂ ਆ ਜਾਂਦਾ ਬਈ। ਇਹ ਦੁਬਾਰਾ ਦੋ ਵਾਰੀ ਮੁੜਿਆ ਜਾਣਾ ਹੈ ਨਹੀਂ।
ਉਹ ਮੁੜਿਆ ਦੋ ਵਾਰ ਮੁੜ ਗਿਆ, ਦੁਬਾਰਾ ਬੜਾ ਮੁੜਾ ਨਹੀਂ ਲੈ ਗਿਆ।
ਆ ਡੰਡੇ ਵਾਲਾ ਲਾਲ।
ਬੌੜਾ ਜਿਹਾ ਪਹਿਲਾਂ ਇੱਧਰ ਲੈ ਗਿਆ।
ਹਾਂ, ਨਿਆਮਾਂ ਦੇ ਇਹਦੇ ਬਾਅਦ ਚ ਬੈਠੂ ਕੱਪ ਦੇਣਾ ਨਾ।
ਇਹਦੇ ਜਿੰਨਾ ਆਉਣਾ ਚਾਹੀਦਾ, ਇਹਦੇ ਜਿੰਨਾ ਆਉਣਾ ਚਾਹੀਦਾ।
ਹੈਗਾ ਉਹ।
ਇਹਦੇ ਤਾਂ ਬਹੁਤ ਉੱਚੇ ਦੇ ਕਬੂਤਰ, ਪਤਾ ਨਹੀਂ ਤੂੰ ਚੀਜ਼ੀ ਦਿਖਾਉਂਦਾ ਸੀ ਇਹਦਾ ਬਹੁਤ ਉੱਚੀ।
ਅੱਛੀ ਦਸ ਹੀ ਯਾਰ।
ਠੀਕ ਆ, ਪੈਰਾਂ ਦਾ ਖੜਿਆ ਬੰਦਾ ਕਬੂਤਰ ਦਾ ਨਾ, ਉਹ ਵੀ ਕਰਿਆ ਬੰਦਾ ਪੈਰਾਂ ਦਾ ਕਬੂਤਰ। ਉਹ ਨਹੀਂ ਆਉਂਦੇ ਕਬੂਤਰ ਹੁਣ।
ਹੈਲੋ, ਹਾਂ, ਹੋ ਗਈ ਛੇ ਚ। ਹਾਂ, ਛੇ ਚ।
ਐਨ ਕਹਿੰਦੇ ਪਿੰਡ ਬਸੇ ਹੋਇਆ ਕੱਪਾਂ ਦੀ ਗੱਲਬਾਤ ਹੈ, ਐਨ ਕਹਿੰਦੇ ਮਹਿਲਾਂ ਕੋਠੇ ਦੀ ਧਰਤੀ ਹੈ। ਮੈਨੂੰ ਲੱਗਦਾ ਲਾਲ ਟੀਸੇ ਹਰੀ ਪੂੰਛ ਹਰਾ ਝੰਡਾ ਕੁਝ ਨਾ ਕੁਝ ਕਰੂਗਾ, ਬਾਕੀ ਕਿਸਮਤ ਟਾਈਮ ਦੀਆਂ ਗੱਲਾਂ ਨੇ। ਮੈਨੂੰ ਭਰੂ ਐਨ ਸਿਰੇ ਦੇ ਨੇ ਅੱਜ ਕਹਿੰਦੇ ਰਿੰਕੂ ਖੜਿਆਲੀ ਨੇ ਵੀ ਧਾਕੇ ਬਈ ਆਨ ਚੁੱਪ ਹੋ ਗਿਆ, ਐਨ ਕਹਿ ਬਾਈ ਦੀਆਂ ਗੱਲਾਂ ਕਰੀਆਂ ਨੇ। ਪਰ ਜਦੋਂ ਕਿ ਸਾਂਝੀ ਹੋਈ ਹੈ, ਸਾਰਿਆਂ ਨੂੰ ਮੁਬਾਰਕਾਂ ਨੇ ਬਾਈ ਜੀ। ਲੈ ਵੀ ਹੁਣ ਕੱਪਾਂ ਦੀ ਗੱਲਬਾਤ ਹੈ। ਹਾਂ ਜਿਉਣਾ ਗਰਾਹਾਂ ਕਬੂਤਰ ਬਹਿ ਗਿਆ ਬਈ, ਜਿਉਣਾ ਗਰਾਹਾਂ ਟੱਚ ਮਾਰ ਗਿਆ ਬਾਈ, ਕਬੂਤਰ ਟੱਚ ਮਾਰ ਗਿਆ। ਗੁਰਦੁਆਰੇ ਤੋਂ ਬਾਈ ਜੀ।
ਇੱਧਰ ਨਿਗਾਹ ਰੱਖਿਓ ਲਾਲੇ। ਲਾ ਲਓ, ਟੌਸ ਪਾ ਲਿਓ ਯਾਰ।
ਇਹਨੂੰ ਪਾਣੀ ਪਈ।
ਇੱਕ ਇੱਕ ਘੁੱਟ ਪਿਲਾਉਣੇ ਆ ਕੇ ਪੀ ਲੈ ਯਾਰ, ਉਹਨੂੰ ਫੜਾ ਦਿੱਤਾ। ਹਾਂ,
ਐ ਦੇਖ ਲਓ, ਪਰਚੀਆਂ ਪਾ ਲਿਓ।
ਉਹ ਟੌਸ ਪਾ ਲਿਓ ਬਾਈ।
ਪਰਚੀਆਂ ਦੇ
ਨਾ ਨਾ, ਚੱਲਣ ਦੇ ਯਾਰ।
ਤੇ ਪਿੰਡ ਵਾਲਿਆਂ ਦਾ ਫੈਸਲਾ ਕੋਈ ਕਹਿੰਦੇ ਕਬੂਤਰ ਉੱਡਣਗੇ।
ਚੱਲਣ ਦੇ, ਚੱਲਣ ਦੇ।
ਕਹਿੰਦੇ ਪੰਜ ਕਬੂਤਰ ਫਿਰਦੇ ਆ ਜੀ
ਲਓ ਵੀ ਛੇ ਦੀ ਕੱਚੀ ਹੋ ਗਈ, ਜਿਹਦੇ ਵਿੱਚ ਪੰਜ ਕਬੂਤਰ ਫਿਰਦੇ ਆ ਬਾਈ ਅਜੇ। ਚਾਰ ਪੈਂਤੀ ਦੀ ਅਪਡੇਟ ਆ ਬਾਈ।
ਲੈ ਬੱਲਿਆ ਹੁਣ ਬਹਿੰਦੇ ਤੇ ਨਿਗਾਹ ਰੱਖੀ, ਕਿਉਂਕਿ ਅੱਜ ਐਨ ਸਿਰੇ ਦੇ ਸਿਰੇ ਦੇ ਆਏ ਤੇ ਅੱਜ ਮੈਨੂੰ ਲੱਗਦਾ ਹੈ
ਨੇਰ
ਕਬੂਤਰ ਕਰ ਲਓ ਸਹੀ।
ਆਪਾਂ ਦੂਸਰੀ ਸਾਈਡ
ਆ ਲਓ, ਇਧਰ ਹੀ ਜਾਂਦੇ ਨੇ, ਆ ਕੱਟ ਗਿਆ ਬਾਈ। ਆਪੋ ਆਪਣੇ ਕਬੂਤਰਾਂ ਤੇ ਨਿਗਾਹ ਰੱਖਿਓ, ਕਹਿੰਦੇ ਸੱਚੀ ਕਬੂਤਰ ਤੇ ਲੱਗਦਾ ਆ। ਨਾਂ ਦੱਸੀ ਬਾਈ ਇਹਦਾ ਕੀ ਹੈ? ਰਿੰਕੂ ਖੜਿਆਲੀ ਤੇ ਨੁੰਨੂ ਭਰੂਰਾ ਹਰੀ ਮੌਜੋ ਵਾਲਾ। ਤਿੰਨ ਕਬੂਤਰ ਪਾਸ ਆ ਬਾਈ, ਦੋ ਦਿਖਾਓ ਕਿੱਥੇ ਆ। ਐਨ ਸਿਰਾ ਹੋਇਆ ਪਿਆ
ਉਧਰੋਂ
ਬੈਠੀ ਸਾਹਿਬ ਲਈ। ਟਾਈਮ ਵਾਲਿਓ ਗੌਰ ਕਰ ਲਓ, ਹੁਣ ਬੰਦੇ ਬੰਦੇ ਕਹਿਣਾ ਜੇ ਇੱਕ ਮਿੰਟ ਉੱਪਰ ਦੀ ਹੋ ਗਿਆ ਤਾਂ ਬੜਾ ਪਟਾਕਾ ਪੈ ਜਾਣਾ।
ਬਾ ਉੱਤਰੀ ਸਾਈਡ ਨਿਗਾਹ ਰੱਖ।
ਹੁਣ ਦੇਖ ਲਓ ਜੇ ਕਿਸੇ ਦਾ ਟੰਕਦਾ, ਚਾਰ ਇਕਤਾਲੀ ਦੇ ਜੇ ਕਿਸੇ ਨੇ ਕਹਿਦਾ ਟੰਕਦਾ, ਵੀਰੇ ਮੈਂ ਨਹੀਂ ਵਿੱਚ ਕਰਦਾ, ਕਿਉਂਕਿ ਆਪਾਂ ਸਿੱਧੇ ਮੱਥੇ ਸੱਚੀ ਗੱਲ ਕਹਿਣਾ।
ਚਾਰ ਮਿੰਟ ਰਹਿ ਗਏ। ਹਾਂਜੀ ਬਾਈ, ਔਖਾ ਵਾਲਾ ਹੋ ਗਿਆ।
ਐਨ ਸਿਰੇ ਦੇ ਆਏ ਤੇ ਅੱਜ ਐਨ ਕਹਿੰਦੇ ਮੌਲੇ ਬੰਗੇ ਦੀ ਫੁੱਲ ਚੜਾਈ ਹੈ ਤੇ ਲਵਲੀ ਖੜਿਆਲ ਵੀ ਭੱਜਿਆ।
ਉਧਰ ਰਹਿ ਤਾਂ ਨਿਗਾਹ ਰੱਖ ਯਾਰ।
ਮੈਨੂੰ ਲੱਗਦਾ ਗੁੱਜਰਾਂ ਦੀ ਧਰਤੀ ਤੇ ਆਣ ਸਿਰੇ ਦੇ ਸਿਰੇ ਦੇ ਮੱਲਾਂ 'ਚ ਟੱਕਰ ਲਈ ਹੈ, ਕੱਲਾ ਜ਼ੋਰ ਜਿੱਤਿਆ ਉਹ ਕਹਿੰਦੇ ਨੇ ਬਹਿਤਾ ਤੇ ਜਿੱਤਿਆ।
ਇਹ ਝੰਡ ਵਾਲੀ ਬਹਿ ਗਈ, ਬਹਿ ਗਈ ਝੰਡ ਵਾਲੀ ਦਾ।
ਇਧਰੋਂ ਕਹਿੰਦੇ ਬੂਟਾ ਖੜਿਆਲ ਵੀ ਆਇਆ ਹੋਇਆ, ਇਹ ਵੀ ਮੁੰਡਾ ਚਰਚਾ ਦਾ ਵਿਸ਼ਾ, ਇਹਨੇ ਵੀ ਕਹਿੰਦੇ ਦਿਲ ਕੱਢੇ ਹੈ, ਸਾਰੀ ਪਾਰ ਹੈ।
ਨਿਗਾਹ ਰੱਖ ਕਬੂਤਰ ਚ। ਹੈਲੋ, ਬਾਈ ਥੱਲੀ ਐ।
ਐਨ ਕਹਿੰਦੇ ਸੋਨਾ ਫੜਿਆ ਵਿਚਾਰਾ ਜਿਉਂਦੇ ਰਹਿਣ ਸਾਰੇ ਹੀ ਭਰਾ।
ਇੱਕ ਦੋ ਇੱਕ ਹੋਰ ਰਹਿ ਗਏ ਮੈਨੂੰ ਲੱਗਦਾ ਕੱਪਾਂ ਦੇ ਉੱਧਰ।
ਹੁਣ ਮੈਚ ਚੱਲੀ ਜਾਂਦਾ, ਕੱਪ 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 ਕਰੀ ਜਾਂਦੇ ਆ।
ਹਾਂ, ਛੇ ਚ ਮਿੰਟ।
ਮੈਨੂੰ ਲੱਗਦਾ ਮੈਨੂੰ ਲੱਗਦਾ ਟੂਸ਼ਾਂ ਵਾਲਾ ਬਾਹਲਾ ਭੈੜਾ ਇਹਨੇ ਕੰਜਰੇ ਨੇ। ਮੈਨੂੰ ਲੱਗਦਾ ਕਾਕੇ ਬਈ ਅੱਜ ਛਤਰੀ ਤੇ ਆਉਣਾ ਹੈ। ਰਿੰਕੂ ਤੂੰ ਵੀ ਕਰ ਲੈ ਤਿਆਰੀ, ਮੈਨੂੰ ਲੱਗਦਾ ਪੱਕੀ ਲੱਤ ਲਾ ਕੇ ਆ ਦੁਕਾਨ ਨੂੰ। ਕਹਿੰਦਾ ਅੱਜ ਲਾਲ ਬਗਲਾ ਲਾਲ ਪੂਛ ਵਾਲੀ ਨੇ ਗਿੱਧੇ ਪਾਉਣੇ ਮਹਿਲਾਂ ਕੋਠਿਆਂ ਦੀ ਧਰਤੀ ਤੇ। ਐਨ ਸਿਰੇ ਦੇ ਸਟਾਰ ਹੈ। ਸਾਰਿਆਂ ਦਾ ਧੰਨਵਾਦ ਹੈ ਜੀ, ਜਿਹੜੇ ਵੀ ਭਰਾ ਜਿੱਤੇ ਹੈ ਸਾਰਿਆਂ ਨੂੰ ਜਿੱਤਣ ਤੇ ਨਾਲ ਉਧਰੋਂ ਸਾਡੇ ਨਾਲ ਜਿੰਨੇ ਸਹਿਯੋਗੀ ਸੱਜਣ ਹੈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਜੱਟ ਧੰਨਵਾਦ ਹੈ ਜੀ। ਆਪੋ ਆਪਣੇ ਕਬੂਤਰਾਂ ਤੇ ਨਿਗਾਹ ਰੱਖਿਓ, ਕਿਉਂਕਿ ਗੱਲ ਕੱਪਾਂ ਦੀ ਹੋਣੀ ਹੈ ਅੱਜ। ਕੱਪਾਂ ਨਾਲ ਸਨੈਪਾਂ ਵੀ ਪੈਣੀਆਂ ਨੇ ਤੇ ਰੀਲਾਂ ਵੀ ਪੈਣੀਆਂ ਨੇ। ਜਿਉਣਾ ਕਰਾਣਾ ਕਬੂਤਰ ਪੱਟਿਆ ਗਿਆ ਜੀ, ਲਾਲ ਟੂਸਾ ਲਾਲ ਪੂਛ।
ਕਿ ਵਾਹਣ ਚ ਰੌਣਕ ਲੱਗ ਗਿਆ।
ਜੰਡ ਗੌਰ ਰੱਖ ਪੂਰਾ ਪਤਾ ਨਹੀਂ ਮੇਰੇ ਵਾਲੀ
ਲਾਡੀ ਜਵੰਦਾ ਜੀ ਕਬੂਤਰ ਤੇ ਗੌਰ ਕਰ ਲਓ, ਲਾਡੀ ਜਵੰਦਾ।
ਗੌਰਾ ਗੌਰਾ ਕੋਈ ਨਹੀਂ।
ਦੂਜੀ ਕਿੱਥੇ ਆਪਣੀ
ਆ ਜਾ ਆ ਜਲਦੀ ਨਹੀਂ ਰੱਖ।
ਭਾਈ ਬਣ ਕੇ ਬਹੁਤ ਸੋਹਣਾ।
ਚਾਰ ਵੱਜ ਕੇ ਚਾਲੀ ਮਿੰਟਾਂ ਦੀ ਅਪਡੇਟ ਹੈ ਜੀ। ਨਿਯਮਾਂ ਦੇ ਕਬੂਤਰ ਉੱਥੇ ਗਏ ਨੇ ਹਣੀ ਮੋਜੋਵਾਲ, ਬੱਬੂ ਛਾਜਲੀ, ਲਾਡੀ ਜਵੰਦਾ, ਰਿੰਕੂ ਖੜਿਆਲੀ ਤੇ ਬਾਈ ਮੰਮੀ ਧਰੂਰ। ਜਿਉਣਾ ਗਰਾਹਾਂ ਦਾ ਕਬੂਤਰ ਬੈਠ ਗਿਆ ਸਿੰਘ ਸਾਨੀ ਜੀ। ਟਾਈਮ ਵਾਲੇ ਦਾ ਵੀਰੇ ਟਾਈਮ ਹੋ ਗਿਆ, ਕਰਿਓ ਗੌਰ। ਤੇ ਉਧਰ ਮੈਨੂੰ ਲੱਗਦਾ ਭੰਗੜੇ ਦੇ ਬੰਦੇ ਤੇ ਪੈ ਗਏ।
ਓਏ ਓਏ ਜੰਡ ਗੌਰ ਰੱਖੀ।
ਬੱਬੂ ਛਾਜਲੀ ਵੀਰੇ ਕਬੂਤਰ ਬੈਠ ਗਿਆ।
ਥੱਲੇ ਹੋਇਆ ਇਹਨੂੰ ਪਤਾ ਡਿੱਗਣੂ ਇੱਥੇ ਇੱਕ ਬੰਦਾ ਖੜਾ ਦੇ ਯਾਰ, ਭੱਜ ਡਿੱਗੂ ਵੀ ਉਹ।
ਰਿੰਕੂ ਤੂੰ ਵੀ ਇਹਨੂੰ ਸਮਝਾ ਦੇ ਜੇ ਕੱਪ ਲਿਜਾਣਾ ਐ ਨਹੀਂ ਪੋਲਾ ਨਹੀਂ। ਜਵੰਦੇ ਵਾਲਿਆ ਮੈਨੂੰ ਲੱਗਦਾ ਰਿੰਕੂ ਰਿੰਕੂ ਹੋਊ। ਉਧਰੋਂ ਕਹਿੰਦੇ ਰਿੰਕੂ ਜ਼ੋਰ ਲਾਈ ਜਾਂਦਾ ਤੇ ਉਧਰੋਂ ਜਵੰਦੇ ਵਾਲਾ ਲਾਈ ਜਾਂਦਾ ਲਾਡੀ। ਇਹ ਮੁੰਡੇ ਦੇ ਵੀ ਚਰਚੇ ਨੇ, ਬਾਲੇ ਭੈੜੇ ਨੇ। ਆਇਣ ਗੋਂਦਲ ਤੋਂ ਮੱਥਾ ਨਾ ਟੇਕੀ, ਹਲੇ ਟਾਈਮ ਨਹੀਂ ਹੋਇਆ ਤੇਰਾ। ਜੇ ਪੰਦਰਾਂ ਕੁ ਮਿੰਟ ਉੱਡਣੇ ਉਧਰੋਂ ਰਿੰਕੂ ਫਿਰਦਾ, ਰਿੰਕੂ ਦੇਖੀ ਮੈਨੂੰ ਲੱਗਦਾ ਹਾਏ ਮੇਰਾ ਰੱਬਾ। ਐਨ ਨਿਯਮਾਂ ਤੇ ਪੰਜ ਰਹਿ ਗਏ, ਚਾਰ ਨਿਯਮਾਂ ਤੇ, ਚਾਰ ਨਿਯਮਾਂ ਤੇ ਬਾਈ ਗੌਰ ਕਰੀ ਚੱਲੋ ਆਪਦੀ।
ਮੈਂ ਜੋ ਖੜਦਾ ਯਾਰ, ਤੂੰ ਕਿਹੜਾ ਪੀਵੇਂ ਪਾਣੀ ਕਰ ਕਰਦਾ।
ਉਧਰੋਂ ਸਾਡੇ ਸੇਮੀ ਖੜਿਆਲ ਦਾ ਬਹੁਤ ਵੱਡਾ ਧੰਨਵਾਦ ਹੈ ਜੀ, ਸਾਡਾ ਕਬੂਤਰ ਫੜ ਕੇ ਲਿਆਂਦਾ। ਆਇਆ ਮੁੰਡੇ ਨੇ ਸਿਰਾ ਕਰਾਇਆ, ਕਹਿੰਦੇ ਬੱਚਾ ਸੀ ਪਰ ਥੋੜਾ ਜਿਹਾ ਕੱਚਾ ਸੀ। ਚਲੋ ਹਾਰਾਂ ਜਿੱਤਾਂ ਰੱਬ ਨੂੰ ਮਨਜ਼ੂਰ ਨੇ, ਪਰ ਅੱਜ ਮਹਿਲਾ ਕੋਠੇ ਦੀ ਧਰਤੀ ਤੇ ਕਾਕੇ ਬਈ ਮੈਨੂੰ ਨਹੀਂ ਪਤਾ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ। ਰਿੰਕੂ ਆ, ਰਿੰਕੂ ਚੌਥਾ ਨੰਬਰ ਬਣ ਗਿਆ, ਕਬੂਤਰ ਫੜ ਲੈ ਜਾ ਕੇ ਪਹਿਲਾਂ।
ਉਹ ਲੋੜਨੇ ਖਾਂਦੇ ਆ ਉੱਤੇ।
ਉਹ ਮੁੰਡੇ ਤਾੜੀ ਤਾਂ ਬਣਦੀ ਹੈ ਰਿੰਕੂ ਲਈ ਯਾਰ, ਨਵਾਂ ਮੁੰਡਾ ਕਿੰਨੀ ਮਿਹਨਤ ਕਰ ਰਿਹਾ ਬਾਈ ਬਣ ਕੇ, ਹੌਸਲਾ ਦਿਓ ਯਾਰ ਮੁੰਡੇ ਨੂੰ। ਲਾਡੀ ਮੈਨੂੰ ਲੱਗਦਾ ਤੂੰ ਵੀ ਇੱਥੇ ਕਿਤੇ ਬੈਠਣ ਨੂੰ ਫਿਰਦਾ ਹੈ, ਤੀਜਾ ਨੰਬਰ
ਉਹਦੇ ਦੋ ਤਿੰਨ ਕਬੂਤਰ ਬੈਠੇ ਨੇ।
ਦੇਖੀ ਬੱਲੇ।
ਆਪਣੇ ਆ ਬਿੱਲੇ ਹੁਣੀ ਹੈਗੇ ਨੇ, ਫੜਾ ਲੈਣਾ ਤੁਸੀਂ ਕਬੂਤਰੀ ਸਾਂਭ ਲਓ ਜਾ ਕੇ ਮੁੰਡੇ ਨੂੰ, ਮੈਂ ਉਹਨੂੰ ਕਹਿ ਦੇਣਾਗਾ, ਮੇਰਾ ਵੀ ਰਹਿੰਦਾ ਰਸਤਾ।
ਜੋਗੀ ਵੀ ਹੈਗਾ, ਮੈਂ ਇਹਨੂੰ ਲੈ ਚੱਲਿਆ, ਉਹ ਦੂਜਾ ਬੰਦਾ ਹੈਗਾ। ਹਾਂ, ਇਹਨੂੰ ਲੈ ਗਿਆ, ਉਹ ਦੂਜੇ ਦੋ ਆਪਣੇ ਬੰਦੇ ਹੈਗੇ ਨੇ।
ਮੈਂ ਜਾ ਕੱਪ ਗਿਆ ਭਾਈ ਆ ਕੱਪ ਤੇ ਜਾ ਨਾਲ
ਲੈ ਉਹ ਚੱਲੀ ਹੁਣ, ਚੱਕ ਲਈ ਦੋ
ਉਹ ਲੈ ਕੇ ਉਹਨੂੰ ਕਬੂਤਰ ਫੜ ਕੇ ਲਿਆਓ
ਨਿਗਾਹ ਰੱਖੀ ਪੁੱਤਰ ਮੈਨੂੰ ਪਤਾ ਹੈ।
ਜੋਗੀ ਨੂੰ ਵੀ ਕਹਿ ਦੇ।
ਜੋਦੀ ਸਰ ਨਾਲ ਬਿੱਲੇ ਨਾਲ ਆਓ ਜੋਦੀ ਤਾਂ ਯਾਰ ਤੂੰ ਚੱਲ ਆ ਜਾ।
ਹਾਂ, ਬਿੱਲੇ ਨਾਲ ਹੀ ਆਊ। ਉਹਦੀ ਬਿੱਲੇ ਨਾਲ ਹੀ
ਹੈਲੋ, ਨਿਗਾਹ ਰੱਖੀ, ਨਿਗਾਹ ਥੱਲੇ ਰਹੂ।
ਵਾ ਕੋਈ ਨਹੀਂ, ਉੱਤੋਂ ਬੰਦੀ ਦਾ ਖਤਮ
ਉਰੇ ਆ ਜਾ ਕੀ ਓਏ।
ਬਸ ਦੋ ਰਹਿ ਗਏ, ਤਿੰਨ ਤਾਂ ਬਹਿ ਗਏ, ਤੀਜਾ
ਤੀਜਾ
ਇੱਕ ਕੱਪ ਤਾਂ ਇੱਥੇ ਹੈ। ਉਹਨਾਂ ਤੇ ਟਾਈਮ ਤਾਂ ਨਹੀਂ ਲੱਗਦਾ, ਟਾਈਮ ਤਾਂ ਨਹੀਂ ਲੱਗਦਾ।
ਉਸ ਨੂੰ ਜਿਹੜਾ ਹੋ ਗਿਆ ਠੀਕ ਹੈ ਭਾਈ।
ਜੋਗੀ ਆ ਜਾਈ ਓਏ,
ਹਣੀ ਮੋਜੋਵਾਲ ਬਾਈ ਜਿੰਨੀ ਦੂਰ ਦੋ ਕਬੂਤਰ ਸ਼ਾਮਲ ਹੈ ਸਾਡੇ ਲਵੇ।
ਆ ਜਾ ਰਿਹਾ ਬਾਈ ਤੀਜਾ,
ਆ ਚਾਬੀ ਫੜ।
ਹਣੀ ਮੋਜੋਵਾਲ ਲਾਡੀ ਜਵੰਦਾ ਦੋ ਕਬੂਤਰ ਸਹੀ ਆ ਬਾਈ।
ਆ ਕਰ ਚੈੱਕ। ਇੱਕ ਨਹੀਂ ਹੋਇਆ
ਮੰਮੀ
ਨਾਲੇ ਤਾਂ ਕਹੀ ਜਾਂਦੇ ਹੋ ਗਏ। ਓਏ ਲਾ ਪਰਚੀਆਂ ਪਾਉਂਗੇ।
ਪੈਰਾਂ ਤੇ ਕਰ ਦੋ, ਪੈਰਾਂ ਤੇ।
ਠੀਕ ਆ ਗਿਆ।
ਆਹੀ ਕੰਮ ਉਹਨਾਂ ਦਾ ਜਿਹੜੇ ਕਢਾਉਂਦੇ ਨਹੀਂ ਕਰਦੇ, ਬਾਅਦ ਤਾਂ ਸੈੱਟ ਹੋ ਜਾਣਾ ਗੇਮ ਨਾਲ।
ਆ ਲਾਡੀ ਆ ਚੜ ਗਿਆ, ਚੜਨ ਲੈ ਰਿਹਾ ਕੋਈ ਚੱਕਰ ਬਾਹਰ। ਹਾਂ ਬਸ ਆ ਦੋ ਉਹ ਤਿੰਨ ਰਹਿ ਗਏ।
ਰਵੀ
ਆਹ ਇਹ ਹਾਂ ਉਹੀ ਕਹਿ ਰਹੇ ਆ, ਉਹੀ ਕਹਿ ਰਹੇ ਕਿ ਮੁੜਦੇ ਨਹੀਂ, ਉਹ ਮੁੜਦੇ ਵੀ ਨਹੀਂ।
ਸਾਹਮਣੇ ਰਹਿ ਜਾਂਦਾ ਫਿਰ ਐਂ ਤਾਂ ਹੋ ਜਾਂਦਾ
ਉਹ ਆ ਗਿਆ ਪੁੱਛਾਂ ਵਾਲਾ ਤਾਂ ਚੱਕ ਦੋ ਰਹਿ ਗਏ ਬਸ, ਇੱਕ ਉਹਦਾ ਵਾਲਾ, ਇੱਕ ਆਪਣਾ।
ਆ ਗਿਆ ਫੋਨ ਉਹਨਾਂ ਦਾ।
ਮੈਂ ਨਹੀਂ ਇਹ
ਆ ਜੱਗੀ।
ਕਿਉਂ ਪਾਏ ਘੁੰਗਰੂ ਪਾਏ ਲੈ ਨਾਲੇ ਦੂਜੇ ਨਹੀਂ ਬੈਠੇ, ਸਾਰੀ ਬੈਠੇ ਕਬੂਤਰ ਹੁਣ ਵਿਚਾਰਾ ਜਦੋਂ ਮਰੀ ਪਿਆ ਹੋਊਗਾ।
ਤੇ
ਕੱਢਾਂਗੇ, ਚਾਰ ਕਬੂਤਰ ਨਵੇਂ ਬੈਠੇ ਨੇ, ਬਾਕੀ ਤਾਂ ਹੁਣ ਪੁਰਾਣੇ ਦਾ
ਉਹ ਦੂਜੇ ਚੱਲ ਰਹੇ ਆ ਤਾਂ ਜਨਾ ਤਾਂ ਜਦੋਂ ਨੀਵੇਂ ਆ ਕੇ ਭੇਜ ਦੇ ਭੈਣ ਜਿਹਦੀ ਗਰੀਬ ਕਬੂਤਰਾਂ ਦੀ।
ਕਿਉਂ ਲਾ ਲੋ ਚੱਲਣ
ਬਾਹਰ ਨਿਬੜ ਜਾਣਾ ਕੰਮ ਵੀਹ ਮਿੰਟਾਂ 'ਚ। ਗਲੀਤ ਹੁੰਦੇ ਆ ਕਬੂਤਰ ਜਿਹੜਾ ਚੌੜ ਦਾ ਉੱਚੀ ਹੁੰਦਾ ਆ ਗਿਆ ਉਹ ਦੂਸਰਾ ਉਹ ਦੇਖੋ।
ਗਈ
ਉਹ ਤੇਰੇ ਵਾਲਾ ਓਏ ਆ ਰਿਹਾ ਨਾ।
ਉਹ ਵਾਲਾ ਪਹਿਲਾਂ ਨਾਮ ਲੈ ਜੀ।
ਨਾਗਰੀ ਵਾਲੇ ਜਿੱਤ ਕੇ, ਸਹੁਰੇ ਵਾਲੇ ਜਿੱਤ ਕੇ, ਇੱਕ ਹੀ ਗੱਲ।
ਦੋ ਰਹਿ ਗਏ। ਉਹ ਚਾਦਰ ਨਾਲ ਪਿਆ ਆ ਜਾਂਦਾ।
ਹੈਲੋ, ਚੱਲ ਰਿਹਾ, ਦੋ ਰਹਿ ਗਏ ਬਸ।
ਇਹ ਤਾਂ ਲਿਆ ਗਿਆ ਤੈਨੂੰ ਦੱਸ।
ਆ ਜੀ ਆਲੀ ਮੇਰੀ ਨਿਗਾਹ
ਆ ਬੱਚਾ ਪਹਿਲਾਂ ਵੀ ਜਾਂਦਾ।
ਆ ਗਿਆ ਤੇਰੇ ਕਨੀ ਦੇਖ ਲਈ।
ਹਾਂ, ਰੱਬ ਸਾਹਿਬ ਨੂੰ ਬੁਲਾ ਭਾਈ।
ਆ ਦੇ।
ਉਹ ਬੋਲਾ।
ਹਾਂ ਹਾਂ ਹਾਂ।
ਕੱਛਾਂ ਵਾਲੀ ਸਿੱਧੀ ਲੈਂਡ ਹੋ ਗਈ। ਕਿਹਦੀ ਆ ਇਹ?
ਇਹ ਉਹਨਾਂ ਖੜੇ ਵਾਲੀ ਆਂਦੀ ਮੁੰਡੇ ਬਹੁਤ ਜ਼ੋਰ ਲਾਏ ਨੇ ਕਬੂਤਰੀ ਨੇ। ਨਹੀਂ ਨਿਗਾਹ ਕਿਉਂ ਡਰਦਾ ਇਹਦਾ ਟਾਇਰ ਦਾ ਇਹਦਾ ਪਾਸੇ ਹੋ ਜਾ ਪਿੱਛੇ ਹੋ
ਵੜ ਗਿਆ, ਵੜ ਗਿਆ। ਗਿਆ। ਗੌਰ ਰੱਖੀ ਥੱਲੇ। ਥੱਲੇ ਵੜ ਗਿਆ। ਆ ਗਈ। ਹੁਣ ਪਾਣੀ ਪੂਣੀ ਨਹੀਂ ਇੱਥੇ।
ਨਾ ਨਾ ਨਾ।
ਪਾਣੀ ਪੂਣੀ ਕੋਈ ਪੱਖਾ ਪੁੱਖਾ ਨਾ ਹੋਵੇ।
ਕੁਛ ਨਹੀਂ ਹੈਗਾ, ਇਹ ਉਰੀ ਵੜਦੀ ਪਹਿਲਾਂ ਵੀ।
ਆਏ ਨਾ ਉਹ ਫਿਰਦਾ, ਉਹ ਆ ਰਿਹਾ, ਉਹ ਆ ਰਿਹਾ, ਸਿੱਧੀ ਆ ਰਿਹਾ।
ਬਸ ਨਿਗਾਹ ਰੱਖੋ।
ਆ ਆ ਰਿਹਾ ਵੀ ਸਿੱਧਾ ਸਾਹਮਣੇ ਇੱਧਰ ਆ ਰਿਹਾ, ਉਹ ਆ ਰਿਹਾ ਉੱਤੋਂ।
ਆ ਆ ਰਿਹਾ ਬਾਈ,
ਉਹ ਆ ਰਿਹਾ ਆ ਰਿਹਾ ਕਬੂਤਰ ਆ ਰਿਹਾ ਬੱਚੂਗਾ।
ਆ ਗਿਆ ਦਿਖਾ ਜਵਾਲ ਉੱਤੋਂ ਦੀ।
ਆ ਚਵਾਰੇ ਉੱਤੋਂ ਦੀ ਆ ਰਿਹਾ।
ਨਹੀਂ ਹੁੰਦਾ, ਨਿਬੜੇ ਜਾਊਗਾ ਮੈਂ।
ਨਾ ਬਾਈ, ਇਹੀ ਤਾਂ ਰਹਿ ਗਏ, ਦੋ ਰਹਿ ਗਏ ਬਸ।
ਆ ਬਾਗਰ ਫਿਰਦੀ ਆ।
ਲੱਗਾ ਮਣ ਜਾ ਕੱਚਾ ਕਰ ਬਾਕੀ ਇੱਥੇ ਕੋਈ ਹੈਗੀ ਆ।
ਛਾਤਰੀ ਤੇ ਲਾ ਲੈ ਉਹ।
ਪਾਣੀ ਪੂਣੀ ਹੋਊ ਉਰੇ।
ਉਹ ਬੱਲੇ ਛਾਤਰੀ ਤੇ ਲਾ ਲੈ।
ਓਏ ਆ ਰਿਹਾ ਹੈ, ਆਪਾਂ ਤਾਂ ਲਾ ਕੁਛ ਨਹੀਂ ਹੁੰਦਾ, ਆਜੂ ਇਤਨੇ ਫਿਰ ਚੱਲਦਾ ਹੈ, ਚੱਲੀ ਜਾਣ ਦੇ।
ਜਦੋਂ ਹੁਣ ਇਹੀ ਛਤਰੀ ਦਾ ਆ ਇਸੇ ਦੀ ਆਜੂ।
ਇਹ ਤੇ ਨਹੀਂ ਆਉਂਦਾ ਹੈਗਾ ਇਹ।
ਮਨ ਕੱਚੇ ਨੂੰ ਕੀ ਹੈ, ਪਹਿਲਾਂ ਕਰਿਆ ਹੋਇਆ।
ਹੋਈ ਹੋਇਆ ਪਹਿਲਾਂ ਕੱਚਾ, ਦੁਬਾਰੇ ਮੁੜਿਆ ਚੱਲਣ ਦੇ, ਕੁਛ ਨਹੀਂ ਹੁੰਦਾ।
ਉੱਥੇ ਵੀ ਦੇਖਿਆ ਸੀ।
ਕੋਈ ਚੱਕਰ
ਕੋਈ ਪਤਾ ਨਹੀਂ ਜੀੜ ਮਾਰ ਜੇ ਭਾਂਦਾ ਜਾਂਦਾ ਫਿਰਦਾ ਕਬੂਤਰ ਜ਼ੋਰ ਲਾਉਂਦਾ।
ਪਹਿਲਾਂ ਪਹਿਲਾਂ ਜਾ ਪੂਰੇ ਤੀਜਾ ਹਰੇ।
ਵਰਦਾ ਦੇ ਕਿੱਥੋਂ ਦੀ ਆਪਣੀ।
ਬਾਬੇ ਕਾ ਗਿਆ ਸਾਹਮਣੇ ਵਾਲਾ।
ਜਿਹੜਾ ਹੈ।
ਅੱਗੇ ਫਸ ਗਿਆ ਮੈਚ ਕੱਪਾਂ ਦੇ। ਅੜ ਗਿਆ ਅੜ ਗਿਆ। ਉਹਦਾ ਕਿਹੜਾ ਹੁੰਦਾ ਨਾ ਦੇਖੀ।
ਮੈਂ ਤੈਨੂੰ ਐਂ ਗੱਲ ਉਹ ਦੇਖੀ ਬਈ।
ਆ ਨਿਗਾਹ ਰੱਖੀ ਓਏ, ਓਏ ਚੈਨੇ ਨਿਗਾਹ ਰੱਖਿਓ।
ਉਹ ਨਿਕਲ ਗਈ ਵਿੱਚੋਂ।
ਨਿਕਲਿਆ ਨਹੀਂ, ਬੈਠਾ ਨਹੀਂ ਕਬੂਤਰ ਹਜੇ, ਬੈਠਾ ਨਹੀਂ ਬਈ, ਨਿਗਾਹ ਰੱਖੀ।
ਬਾ ਗੌਰ ਰੱਖੀ ਬਾਈ ਬਣ ਕੇ।
ਚਮਕੌਰ ਉੱਧਰ ਜਾ, ਕਬੂਤਰ ਦੇਖ ਮਾੜਾ ਜਿਹਾ।
ਕਬੂਤਰ ਚ ਓਏ ਇੱਧਰ ਆ ਗਿਆ ਗੁਰਦੁਆਰੇ ਕਣੀ ਬਾਹਰ ਦੂਜੇ ਚ।
ਇੱਧਰ ਮੁੜਿਆ, ਇੱਧਰ ਮੁੜਿਆ। ਅੜ ਗਿਆ ਮੈਚ।
ਬੜਾ ਜ਼ੋਰ ਲਾ ਰਹੀ ਆ,
ਇੱਥੇ ਨਿਕਲਦਾ ਪੈਂਦਾ ਯਾਰ, ਪਤਾ ਨਹੀਂ ਕੀ ਹੈ।
ਜ਼ੋਰ ਬਹੁਤ ਲਾ ਰਿਹਾ ਸਾਲਾ।
ਬਾਈ ਤੂੰ ਕਾ ਖਲਾ ਬਾਬੇ ਤੂੰ ਬਣ ਕੇ ਕੰਮ ਕਰ ਲਾਂਗੇ।
ਨਾ ਨਾ ਬਾਬਾ ਹੈ
ਬਈ ਇੱਥੇ ਬੰਦਾ ਤਾਂ ਨਹੀਂ ਖੜਾ ਕੋਈ ਨਾ, ਇੱਥੇ ਬੰਦਾ ਤਾਂ ਨਹੀਂ ਖੜਿਆ ਲਵੇ।
ਨਾ ਨਾ ਨਾ, ਬੰਦਾ ਨਹੀਂ ਕੋਈ, ਕਬੂਤਰ ਊਂ ਹੀ ਉਹ ਕਰਦੇ
ਥੋੜਾ ਰਹਿਣ ਦੇ, ਜੋ ਕਿਸਮਤ ਚ ਹੋਇਆ ਉਹਦਾ ਚਲੋ ਹੋਊਗੀ ਉਹ ਤਾਂ
ਜੇ ਬਹਿ ਗਿਆ ਤਾਂ
ਨਹੀਂ, ਮੈਂ ਡਰਦਾ ਕਬੂਤਰ ਨਾਲ ਲਵੇ ਜਾ ਕੇ
ਊਂ ਹੀ ਚੱਸ ਕਰ।
ਜੋ ਰੱਬ ਦੇ
ਐਂ ਕਰ,
ਹਾਂ, ਉਹ ਗੱਲ ਵੱਖਰੀ ਹੈ।
ਹਾਂ, ਉਹ ਤਾਂ ਪਰਮਾਤਮਾ ਦੇ ਉਹ 'ਚ ਹੀ ਆ।
ਲਵੇ ਜਾ ਕੇ ਐਂ ਕਰਦਾ ਨਾ ਜਦੋਂ ਉਹਨੇ ਕਬੂਤਰਾਂ ਦਾ ਐ ਜੇ ਦੇਖਿਆ ਜਾ ਕੇ ਉੱਥੇ ਜਦੋਂ ਕਬੂਤਰ ਜਿੰਨੀ ਵਾਰ ਗਿਆ ਐਂ ਗਿਆ, ਐਂ ਕਰਿਆ ਕਬੂਤਰ ਨੇ।
ਹਾਂ ਬਾਬਾ, ਜੋ ਕਿਸਮਤ ਚ ਲਿਖਿਆ ਉਹਦਾ ਡਰਾਈ ਵੀ ਜਾਣ ਦੇ, ਜਿੱਥੇ ਬਹਿਣਾ ਕਿਤੇ ਹੋਰ ਬਹਿ ਜੂਗੀ।
ਸਾਰਾ ਹੀ ਕੱਸ ਕੇ ਧਰ ਦੋ, ਕੱਸ ਕੇ ਧਰ ਦੋ।
ਪਾਣੀ ਪੂਣੀ ਹੁੰਦਾ ਮਾੜਾ ਮੋਟਾ।
ਦੇਖ ਦੇਖੀ ਪਰਾਂ ਮੁੜ ਨਹੀਂ ਗਿਆ
ਕਬੂਤਰ ਦਾ ਪਰ
ਪੈਰਾਂ ਤੇ ਆ
ਮਾਰ ਗਈ ਬਸ, ਜ਼ੋਰ ਬਹੁਤ ਲਾ ਰਹੀ ਹੈ ਭੈਣ ਚੋਦ।
ਗਿਆ ਜੀ, ਬਾਹਲਾ ਜ਼ੋਰ ਲਾ ਰਿਹਾ, ਮੁੜ ਗਿਆ ਪਰਾਂ ਨੂੰ ਬੈਠੂ ਬਸ, ਮੁੜ ਗਿਆ
ਚੜ੍ਹਿਆ ਨਹੀਂ ਗਿਆ ਕਬੂਤਰ ਤੋਂ।
ਫਿਰਦਾ ਫਿਰਦਾ ਬਈ ਨਿਗਾਹ ਬਾ ਨਿਗਾਹ ਰੱਖੀ ਉਸ ਰੱਖੀ ਬਈ।
ਗਲੀਆਂ 'ਚ ਪੈ ਗਿਆ।
ਆਇਆ ਨਹੀਂ ਬਾਈ, ਕਿੱਧਰ ਗਿਆ?
ਉਹ
ਉਹ ਬੰਦੇ ਖੜੇ ਨੇ, ਉਹ ਉਹ ਚਾਰ ਤੇ ਬੰਦੇ ਬਾਈ।
ਥੱਲੇ ਆ ਕਬੂਤਰ ਦੇ ਹੁਣ।
ਆ ਗਿਆ।
ਲੰਘ ਗਿਆ ਲੰਘ ਗਿਆ ਲੰਘ ਗਿਆ।
ਫਿਰ ਮੌੜਾਂ ਵੀ ਬਾਈ ਕੰਮ। ਜੇ ਮਾੜੀ ਇਹ ਖੇਤਾਂ ਨੂੰ ਬਾਕੀ।
ਚਲੋ ਦੇਖੋ ਤਾਂ ਫਿਰ ਹੁਣ ਚਲੋ ਇੰਨੇ ਟਾਈਮ ਦਾ ਚੱਲ ਰਿਹਾ ਕੰਮ। ਆਪਣੀ ਜਵਾਨੀ
ਕੰਮ ਆਈ ਆ ਮਗਰ ਮੂਰੇ ਵਾਲਾ।
ਪੈਰਾਂ ਦੇ ਹਾਰ ਜਿੱਤੇ ਪੈਰਾਂ ਤੇ, ਦੇਖੋ ਕੀ ਬਣਦਾ।
ਬਹਿ ਗਿਆ ਬਈ ਕਬੂਤਰ।
ਛੇ ਦੀ ਸਾਂਝੀ ਹੋ ਗਈ ਤੇ ਕਬੂਤਰ ਦੋ
ਗਿਆ ਕਬੂਤਰ।
ਕੱਟ ਦੀ ਮਾੜਾ ਜਿਹਾ ਹਾਂ, ਔਰ ਉਹ ਤਾਂ ਇੱਥੇ ਸੀ, ਇੱਥੇ ਇੱਥੇ।
ਪੂਰੇ ਕਾਰਨ ਹੈ ਯਾਰ। ਉਹ ਲੜੀ ਆ ਗਈ ਲੜੀ ਤਾਂ ਨਹੀਂ ਤੇਰੀ ਪਾਈ ਦੀ ਲੜੀ ਮੂਰੇ ਪਰਵਾਈ।
ਏ ਏ ਏ ਏ
ਆ ਦੇਖ ਬਾਈ।
ਉਹ ਨਹੀਂ ਬਾਈ ਆ
ਨਾ ਨਾ ਨਾ, ਉੱਧਰ ਬੈਠਾ ਨਹੀਂ ਬਈ।
ਉਹ ਤਾਂ ਉਹਨੂੰ ਕਹਿੰਦੀ ਭਾਈ ਆ ਡੰਡੀ ਨੂੰ।
ਪੈਰਾਂ ਦੇ ਹਾਰ ਜਿੱਤੇ ਬਈ। ਮੈਨੂੰ ਬੰਦ ਓਏ, ਤਾਰ ਖਿੱਚ ਦੋਗਾ ਯਾਰ।
ਉਹ ਤਾਰ ਖਿੱਚ ਦੇ ਤਾਰ, ਉਹ ਤਾਰ ਖਿੱਚ ਦੇ।
ਖਿੱਚ ਦੋ ਯਾਰ।
ਓਏ ਉੱਧਰ ਨਿਗਾਹ ਰੱਖੋ ਯਾਰ, ਉੱਧਰ ਨਿਗਾਹ
ਆ ਕਰਦੇ ਨੇ ਜਦ ਦੇਖਦੇ ਹੈਗੇ ਥੱਲੇ ਤਾਂ ਦੇਖ ਲਓ ਭੈਣ ਜੋ ਥੱਲੇ ਜੋੜ ਦੇਂਗੇ।
ਪਰੇ ਲਿਓ।
ਜਾਣ ਤੋਂ ਵੀ ਡਰਦੇ ਹੈਗੇ ਯਾਰ, ਜਮੀ ਨਹੀਂ ਦੇਖਦੇ ਹੈਗੇ ਯਾਰ। ਹੋਰ ਯਾਰ
ਲੋ ਬਈ, ਟੈਂਕੀ ਦੇ ਕਾਲੀ ਦੇ ਕਬੂਤਰ ਬੈਠਾ ਡਾਰੇ ਯਾਰ ਬਾਈ। ਪੰਜ ਵੀਹ ਦੀ ਅਪਡੇਟ ਆ ਬਾਈ। ਨਿੰਮੀ ਭਰੂਰ ਦਾ ਇਕੱਲੇ ਹੀ ਰਹਿ ਗਿਆ ਬਾਈ, ਸੀ ਚ ਵੰਡ ਕੀਤੀ। ਉਸ ਤੋਂ ਬਾਅਦ ਨਾਮਾਂ ਤੇ ਉੱਡ ਰਹੇ ਸੀ ਤੇ ਨਿੰਮੀ ਭਰੂਰ ਦਾ ਬਾਈ ਇਕੱਲੇ ਹੀ ਰਹਿ ਗਿਆ ਹੁਣ।
ਪੂਰੇ ਕਰੰਟ ਹੈ ਬਾਈ।
ਹੂੰ
ਛੇ ਸੱਤ ਤੋਂ ਵੰਡ ਕੇ ਇਕੱਲਾ ਰਿਹਾ ਸੀ।
ਹਾਂ, ਉਹੀ ਗੱਲ ਆ।
ਇੰਨਾ ਚੰਗਾ ਕਬੂਤਰ ਫਿਰਦਾ ਜੀ ਭੈਣ।
ਕਬੂਤਰ ਵੀ ਚੰਗਾ ਫਿਰਦੇ ਜਦੋਂ ਵੰਡੀ ਇਹਨਾਂ ਨੇ, ਉਦੋਂ ਵੀ ਮਾੜਾ ਸੀ।
ਆ ਕਬੂਤਰ ਕੱਟ ਲੈ।
ਹਾਂ ਬਾਈ ਜੀ, ਕੀ ਅਪਡੇਟ ਆ ਉਰੇ ਦੀ ਅੱਜ ਦੀ?
ਮਹਿਲਾਂ ਕੋਠਾਂ ਦੀ ਬਾਬਾ ਜੀ ਅਪਡੇਟ ਆ ਜੀ, ਅਠੱਤੀ ਕਬੂਤਰ ਉੱਡੇ ਸੀਗੇ ਜੀ ਬਾਰਾਂ ਸੌ ਮੁੱਢ ਨੂੰ ਜੀ।
ਠੀਕ ਹੈ ਬਾਈ ਜੀ।
ਛੇ ਕਬੂਤਰਾਂ 'ਚ ਹੀ ਸਾਂਝੀ ਹੋਈ ਹੈ ਜੀ।
ਕੀ ਕੀ ਨਾਮ ਨੇ ਬਾਈ ਇਹਨਾਂ ਦੇ?
ਇਹਨਾਂ ਦੇ ਬਾਈ ਹਣੀ ਮੋਜਵਾਲ, ਬੱਬੂ ਸਾਜਲੀ, ਲਾਡੀ ਜਵੰਦਾ ਜੀ, ਜਿਉਣਾ ਗਰਾਹਾਂ ਜੀ, ਨਿੰਮੀ ਭਰੂਰ ਜੀ, ਰਿੰਕੂ ਖੜਿਆਲੀ ਜੀ।
ਤੇ ਕੱਪ ਕੱਪ ਕਿਹਦਾ ਬਣਿਆ ਬਾਈ?
ਪਹਿਲੇ ਨੰਬਰ ਤੇ ਕੱਪ ਹੈ ਜੀ ਨਿੰਮੀ ਭਰੂਰ ਨੂੰ ਜੀ।
ਨਿੰਮੀ ਭਰੂਰ ਨੂੰ।
ਹਾਂ ਜੀ, ਕਬੂਤਰ ਦਾ ਬੈਠਾ ਨਹੀਂ ਹਾਲੇ ਵੀ, ਫਿਰਦਾ ਜੀ।
ਹਜੇ ਵੀ ਫਿਰਦਾ ਹੈਗਾ। ਕਿੰਨੇ ਬਚ ਗਏ ਹੁਣ?
ਤਕਰੀਬਨ ਹੁਣ ਤੁਸੀਂ ਦੇਖ ਲਓ ਟਾਈਮ
ਅਠਵੰਜਾ ਹੋ ਗਏ।
ਅਠਵੰਜਾ ਹੋ ਗਏ, ਛੇ ਵੱਜ ਗਏ ਜੀ।
ਛੇ ਵੱਜ ਗਏ।
ਹਾਂਜੀ, ਸਵਾ ਪੰਜ ਵਜੇ ਸਾਂਝੀ ਹੋ ਗਈ ਜੀ ਕਬੂਤਰਾਂ ਦੀ।
ਸਵਾ ਪੰਜ ਵਜੇ ਬਾਈ ਸਾਂਝੀ ਹੋ ਗਈ ਦੀ।
ਬਾਅਦ ਚ ਕੱਪਾਂ ਤੇ ਉੱਡਣੇ।
ਠੀਕ ਹੈ ਜੀ।
ਨਿੰਮੀ ਭਰੂਰ ਨੂੰ ਕੱਪ ਆਇਆ ਪਹਿਲਾਂ ਨਾਮ ਜੀ।
ਉਹਦਾ ਜਾਣੀ ਕਿ ਉੱਡੇ ਰਿਹਾ ਜੀ।
ਹਾਂ, ਉੱਡ ਰਿਹਾ ਜੀ।
ਠੀਕ ਹੈ ਜੀ ਬਾਈ।
ਹਾਂ, ਧੰਨਵਾਦ।
ਧੰਨਵਾਦ ਜੀ। ਲਓ ਬਾਈ ਜੀ, ਇਹ ਸੀ ਮਹਿਲਾ ਕੋਠੇ ਪਿੰਡ ਦੀ ਅਪਡੇਟ।
ਅੰਬਰਸਰੀ ਕੋਠੇ ਨਹੀਂ ਜੀ।
ਤੇ ਚੈਨਲ ਨੂੰ ਕਰ ਲਿਓ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।